Punjab ਇੱਕ ਧਰਤੀ ਜਿਸ ਨੂੰ ਅਨਾਜ ਦੀ ਟੋਕਰੀ ਕਿਹਾ ਜਾਂਦਾ ਹੈ। ਇੱਥੇ ਦੀ ਮਿੱਟੀ ਓਨੀ ਹੀ ਸੋਹਣੀ ਹੈ ਜਿੰਨੇ ਇੱਥੋਂ ਦੇ ਲੋਕ। ਪਰ ਕੀ ਤੁਸੀਂ ਜਾਣਦੇ ਹੋ ਕਿ ਅੱਜ ਇਹਨਾਂ ਖੇਤੀਬਾੜੀ ਜ਼ਮੀਨਾਂ ਦੀ ਮਹੱਤਤਾ ਸਿਰਫ ਕਿਸਾਨਾਂ ਲਈ ਹੀ ਨਹੀਂ, ਬਲਕਿ ਅਮੀਰ ਲੋਕ ਵੀ ਹੁਣ ਵੱਡੇ ਪੱਧਰ ਤੇ ਪੰਜਾਬ ਦੀ ਜ਼ਮੀਨ ਖਰੀਦ ਰਹੇ ਹਨ? ਅੱਜ ਅਸੀਂ ਸਮਝਦੇ ਹਾਂ ਕਿ ਖੇਤੀਬਾੜੀ ਦੀ ਮਹੱਤਤਾ ਕੀ ਹੈ, ਇਹ ਕਿਸ ਹਾਲਤ ਵਿੱਚ ਹੈ ਤੇ ਅਸੀਂ ਕਿਸ ਤਰ੍ਹਾਂ ਭਵਿੱਖ ਵਿੱਚ ਇਸ ਨੂੰ ਬਚਾ ਸਕਦੇ ਹਾਂ। ਪੰਜਾਬ ਦੀ ਖੇਤੀਬਾੜੀ ਸਿਰਫ ਪੰਜਾਬ ਲਈ ਨਹੀਂ, ਸਾਰੇ ਭਾਰਤ ਲਈ ਮਹੱਤਵਪੂਰਨ ਹੈ। ਇੱਥੇ ਦੀ ਮਿੱਟੀ ਸਾਰੀਆਂ ਫਸਲਾਂ ਲਈ ਬਹੁਤ ਉਪਜਾਊ ਹੈ। ਖੇਤੀ ਸਾਨੂੰ ਖਾਣ ਪੀਣ ਲਈ ਅਨਾਜ ਦਿੰਦੀ ਹੈ, ਅਰਥ ਵਿਵਸਥਾ ਨੂੰ ਮਜ਼ਬੂਤ ਕਰਦੀ ਹੈ ਅਤੇ ਲੱਖਾਂ ਲੋਕਾਂ ਨੂੰ ਰੋਜ਼ਗਾਰ ਦਿੰਦੀ ਹੈ। ਅੱਜ ਵੀ ਪੰਜਾਬ ਦੇ ਕਿਸਾਨ 80% ਤੋਂ ਵੱਧ ਅਨਾਜ ਦੇ ਉਤਪਾਦਨ ਵਿੱਚ ਯੋਗਦਾਨ ਪਾ ਰਹੇ ਹਨ। ਪਰ ਕੀ ਸਾਡੀ ਖੇਤੀਬਾੜੀ ਖਤਰੇ ਵਿੱਚ ਹੈ? ਹਾਂਜੀ, ਬਿਲਕੁਲ। ਅੱਜ ਸਾਡੀ ਖੇਤੀ, ਸਾਡੀਆਂ ਜ਼ਮੀਨਾਂ ਖਤਰੇ ਵਿੱਚ ਹਨ, ਕਿਉਂਕਿ ਸਰਕਾਰ ਜਾਣ ਬੁੱਝ ਕੇ ਮਾੜੀਆਂ ਨੀਤੀਆਂ ਲੈ ਕੇ ਆਉਂਦੀ ਹੈ, ਨਵੇਂ ਕਾਨੂੰਨ ਲੈ ਕੇ ਆਉਂਦੀ ਹੈ, ਤਾਂ ਜੋ ਕਿਸਾਨ ਕਮਜ਼ੋਰ ਹੋ ਜਾਣ ਤੇ ਆਪਣੀਆਂ ਜ਼ਮੀਨਾਂ ਵੱਡੇ ਵਪਾਰੀਆਂ ਨੂੰ ਵੇਚਣ ਲਈ ਮਜਬੂਰ ਹੋ ਜਾਣ। ਆਖਿਰ ਇਹੋ ਜਿਹਾ ਕੀ ਹੈ ਪੰਜਾਬ ਦੀਆਂ ਜ਼ਮੀਨਾਂ ਵਿੱਚ ਜੋ ਸਾਰੇ ਹੱਥ ਧੋ ਕੇ ਮਗਰ ਪੈ ਗਏ ਹਨ? ਅੱਜ ਖੇਤੀਬਾੜੀ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ, ਜਿਵੇਂ ਪਾਣੀ ਦੀ ਘਾਟ, ਜ਼ਮੀਨੀ ਪਾਣੀ ਤੇਜ਼ੀ ਨਾਲ ਘਟ ਰਿਹਾ ਹੈ। ਕੈਮੀਕਲਾਂ ਦੀ ਵਰਤੋਂ, ਖੇਤਾਂ ਵਿੱਚ ਪੈਸਟੀਸਾਈਡ ਤੇ ਖਾਦਾਂ ਦੀ ਜ਼ਿਆਦਾ ਵਰਤੋਂ ਮਿੱਟੀ ਦੀ ਉਪਜਾਊ ਸ਼ਕਤੀ ਘਟਾ ਰਹੀ ਹੈ। ਕਿਸਾਨਾਂ ਦੀ ਆਮਦਨ ਘਟ ਰਹੀ ਹੈ, ਉਤਪਾਦਨ ਵੱਧ ਰਿਹਾ ਹੈ, ਪਰ ਕਿਸਾਨ ਨੂੰ ਠੀਕ ਕੀਮਤ ਨਹੀਂ ਮਿਲ ਰਹੀ। ਕਰਜ਼ਾ ਤੇ ਕਿਸਾਨਾਂ ਦੀ ਆਤਮਹੱਤਿਆ, ਨੌਜਵਾਨ ਖੇਤੀ ਛੱਡ ਕੇ ਸ਼ਹਿਰਾਂ ਜਾਂ ਵਿਦੇਸ਼ ਜਾਣ ਲੱਗੇ ਹਨ। ਇਸ ਹਾਲਤ ਵਿੱਚ ਸਾਨੂੰ ਇਹ ਸੋਚਣਾ ਪਵੇਗਾ ਕਿ ਪੰਜਾਬ ਦੀ ਖੇਤੀ ਨੂੰ ਕਿਵੇਂ ਬਚਾਇਆ ਜਾਵੇ। ਅਸੀਂ ਪੰਜਾਬ ਦੀ ਖੇਤੀ ਨੂੰ ਨਵੇਂ ਤਰੀਕਿਆਂ ਨਾਲ ਬਚਾ ਸਕਦੇ ਹਾਂ। ਪਾਣੀ, ਖਾਦ ਤੇ ਦਵਾਈਆਂ ਦੀ ਖਪਤ ਘਟਾ ਕੇ ਖੇਤੀਬਾੜੀ ਸੁਧਾਰੀ ਜਾ ਸਕਦੀ ਹੈ। ਆਰਗੈਨਿਕ ਫਾਰਮਿੰਗ ਕਰਕੇ, ਜਿਸ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਵਧੇਗੀ। ਇੱਕ ਹੀ ਮੌਸਮ ਵਿੱਚ ਵੱਖ-ਵੱਖ ਫਸਲਾਂ ਉਗਾਉਣੀਆਂ ਚਾਹੀਦੀਆਂ ਹਨ। ਕਿਸਾਨ ਖੁਦ ਆਪਣੀਆਂ ਫਸਲਾਂ ਜਾਂ ਸਬਜ਼ੀਆਂ ਮਾਰਕੀਟ ਵਿੱਚ ਵੇਚਣ। ਜੇ ਅਸੀਂ ਇਹ ਤਰੀਕੇ ਲਾਗੂ ਕਰੀਏ, ਤਾਂ ਖੇਤੀ ਵਿੱਚ ਸੁਧਾਰ ਕਰ ਸਕਦੇ ਹਾਂ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਵੱਡੇ ਬਿਜ਼ਨੇਸਮੈਨ, NRI ਤੇ ਰੀਅਲ ਅਸਟੇਟ ਡਿਵੈਲਪਰ ਪੰਜਾਬ ਵਿੱਚ ਜ਼ਮੀਨ ਖਰੀਦ ਰਹੇ ਹਨ।
ਪਰ ਕਿਉਂ? ਪਹਿਲਾ ਮੁੱਖ ਕਾਰਨ ਇਹ ਹੈ ਕਿ ਜ਼ਮੀਨ ਦੀ ਕੀਮਤ ਵਿੱਚ ਦਿਨੋ-ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਪੰਜਾਬ ਦੀ ਖੇਤੀਬਾੜੀ ਜ਼ਮੀਨ ਭਵਿੱਖ ਵਿੱਚ ਸੋਨੇ ਵਰਗੀ ਹੋ ਸਕਦੀ ਹੈ। ਇਹ ਉਹਨਾਂ ਦੇ ਪੈਸੇ ਨੂੰ ਸਿਰਫ 5-10 ਸਾਲਾਂ ਵਿੱਚ 10 ਗੁਣਾ ਤੱਕ ਵਧਾ ਸਕਦੀ ਹੈ। ਜਿਵੇਂ ਅੱਜ 1 ਏਕੜ ਦੀ ਕੀਮਤ 1 ਕਰੋੜ ਰੁਪਏ ਹੈ ਅਤੇ ਇਹ 10 ਸਾਲਾਂ ਤੱਕ 10 ਕਰੋੜ ਤੱਕ ਹੋ ਜਾਵੇਗੀ। ਇਹ ਉਹਨਾਂ ਦੇ ਅੰਦਾਜ਼ੇ ਹੀ ਨਹੀਂ, ਸਗੋਂ ਉਹਨਾਂ ਨੂੰ ਪੂਰਾ ਭਰੋਸਾ ਹੈ। ਦੂਜਾ ਕਾਰਨ ਆਰਗੈਨਿਕ ਖੇਤੀ ਹੈ। ਹਾਂਜੀ, ਬਹੁਤ ਸਾਰੇ ਅਮੀਰ ਲੋਕ ਆਰਗੈਨਿਕ ਤੇ ਐਕਸਪੋਰਟ ਖੇਤੀ 'ਚ ਨਿਵੇਸ਼ ਕਰ ਰਹੇ ਹਨ। ਆਰਗੈਨਿਕ ਖੇਤੀ ਭਵਿੱਖ ਵਿੱਚ ਬਹੁਤ ਵੱਡਾ ਬਿਜ਼ਨਸ ਬਣਨ ਜਾ ਰਿਹਾ ਹੈ ਤੇ ਆਰਗੈਨਿਕ ਖੇਤੀ ਲਈ ਪੰਜਾਬ ਦੀ ਜ਼ਮੀਨ ਸਭ ਤੋਂ ਮਹੱਤਵਪੂਰਨ ਹੈ, ਕਿਉਂਕਿ ਇੱਥੇ ਅਸੀਂ ਕੋਈ ਵੀ ਫਸਲ ਪੈਦਾ ਕਰ ਸਕਦੇ ਹਾਂ ਤੇ ਉਹ ਵੀ ਬਹੁਤ ਘੱਟ ਖਰਚੇ ਵਿੱਚ। ਤੀਜਾ ਕਾਰਨ ਇਹ ਵੀ ਹੈ ਕਿ ਵੱਡੇ ਲੋਕ ਖੇਤਾਂ ਵਿੱਚ ਰਿਹਾਇਸ਼ ਤੇ ਆਰਾਮ ਲਈ ਜ਼ਮੀਨ ਖਰੀਦ ਰਹੇ ਹਨ, ਕਿਉਂਕਿ ਪੰਜਾਬ ਜਿਹਾ ਰਹਿਣ-ਸਹਿਣ ਸਾਨੂੰ ਹੋਰ ਕਿਸੇ ਜਗ੍ਹਾ ਤੇ ਦੇਖਣ ਨੂੰ ਨਹੀਂ ਮਿਲਦਾ। ਲੋਕ ਜ਼ਮੀਨਾਂ ਖਰੀਦ ਕੇ ਫਾਰਮ ਹਾਊਸ ਬਣਾ ਰਹੇ ਹਨ। ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਪੰਜਾਬ ਦੀ ਖੇਤੀਬਾੜੀ ਜ਼ਮੀਨ ਸਿਰਫ ਕਿਸਾਨਾਂ ਲਈ ਨਹੀਂ, ਬਲਕਿ ਭਵਿੱਖ ਲਈ ਇੱਕ ਸੋਨੇ ਦੀ ਖਾਨ ਹੈ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਕਾਰਨ ਹਨ। ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਪੈਸੇ ਦਾ ਲਾਲਚ ਦੇ ਕੇ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਭੇਜ ਕੇ ਜਾਂ ਨਸ਼ਿਆਂ ਵਿੱਚ ਲਾ ਕੇ ਉਹਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਹਨ ਤੇ ਇਹ ਸਭ ਸਾਡੀਆਂ ਅੱਖਾਂ ਸਾਹਮਣੇ ਹੋ ਰਿਹਾ ਹੈ। ਯਾਦ ਰੱਖਿਓ ਪੰਜਾਬੀਓ, ਭਵਿੱਖ ਵਿੱਚ ਸਿਰਫ ਉਹੀ ਲੋਕ ਬਚ ਸਕਣਗੇ ਜਿਨ੍ਹਾਂ ਕੋਲ ਜਾਂ ਤਾਂ ਜ਼ਮੀਨ ਹੈ ਜਾਂ ਸੋਨਾ ਹੈ। ਤੁਹਾਡਾ ਪੈਸਾ ਜਿਸ ਪਿੱਛੇ ਤੁਸੀਂ ਦਿਨ ਰਾਤ ਭੱਜੇ ਫਿਰਦੇ ਹੋ, ਇਹ ਬੈਂਕਾਂ ਵਿੱਚ ਪਿਆ ਰਾਖ ਬਣ ਜਾਵੇਗਾ। ਇਹ ਕੋਈ ਮਜ਼ਾਕ ਦੀ ਗੱਲ ਨਹੀਂ ਹੈ। ਜੋ ਸਭ ਦੁਨੀਆ ਤੇ ਚੱਲ ਰਿਹਾ ਹੈ, ਉਸ ਦੇ ਨਤੀਜੇ ਬਹੁਤ ਭਿਆਨਕ ਹੋਣ ਵਾਲੇ ਨੇ। ਜੇ ਤੁਹਾਡੇ ਕੋਲ ਅੱਜ ਦੇ ਸਮੇਂ 1 ਏਕੜ ਜ਼ਮੀਨ ਹੀ ਹੈ, ਤਾਂ ਉਸ ਨੂੰ ਸਾਂਭ ਲਓ, ਘੱਟ ਖਾ ਲਓ, ਰੁੱਖੀ ਮਿੱਸੀ ਖਾ ਲਓ, ਪਰ ਜ਼ਮੀਨ ਨਾ ਵੇਚੋ। ਵੇਲੇ ਨੇ ਮੁੜ ਹੱਥ ਨਹੀਂ ਆਉਣਾ। ਜੇ ਅਸੀਂ ਆਪਣੀ ਮਿੱਟੀ, ਆਪਣੀ ਖੇਤੀ ਨੂੰ ਸੰਭਾਲਣਾ ਚਾਹੁੰਦੇ ਹਾਂ, ਤਾਂ ਆਓ ਅਸੀਂ ਖੇਤੀ ਵਿੱਚ ਨਵੇਂ ਤਰੀਕੇ ਲਾਗੂ ਕਰੀਏ, ਕਿਸਾਨਾਂ ਦੀ ਮਦਦ ਕਰੀਏ ਅਤੇ ਆਪਣੀ ਜ਼ਮੀਨ ਦੀ ਕਦਰ ਕਰੀਏ।